ਸਭ ਦੇ ਬੱਚੇ ਜਿਹੜੇ ਲਾਡਲੇ ਹੁੰਦੇ ਆ, ਭਾਵੇਂ ਧੀ ਹੋਏ ਤੇ ਭਾਵੇਂ ਪੁੱਤ ਹੋਏ। ਜਦੋਂ ਬੱਚੇ ਛੋਟੇ ਹੁੰਦੇ ਆ, ਛੋਟੇ ਹੁੰਦੇ ਬੱਚੇ ਨੂੰ ਹੀ ਅਕਲ ਮਾਂ ਪਿਓ ਵੱਲੋਂ ਦਿੱਤੀ ਜਾਣੀ ਚਾਹੀਦੀ ਹੈ ਕੰਮ ਕਾਰ ਕਰਨ ਦੀ, ਹੈ ਨਾ। ਉਹਨੂੰ ਛੋਟੀਆਂ ਛੋਟੀਆਂ ਆਦਤਾਂ ਜਿਹੜੀਆਂ ਕੰਮ ਕਾਰ ਕਰਨ ਦੀਆਂ ਪਾਓ, ਸਿਖਾਓ, ਹੈ ਨਾ। ਤੇ ਤੁਸੀਂ ਇਹ ਨਹੀਂ ਹੈ ਵੀ ਲਾਡਾਂ ਲਾਡਾਂ 'ਚ ਆਪਣਾ ਬੱਚਾ ਹੀ ਵਿਗਾੜ ਦਿਓ ਵੀ ਸਾਡਾ ਪੁੱਤ ਵਾ, ਹੈ ਨਾ, ਕੋਈ ਗੱਲ ਨਹੀਂ, ਜੋ ਜਿੱਦਾਂ ਜੁੱਦਾਂ ਜਿਹੜੀਆਂ ਪੂਰੀਆਂ ਕਰੋ, ਬਾਅਦ ਵਿੱਚ ਕੀ ਆਂਦੇ ਹੁੰਦੇ ਨੇ, ਉਹਨੂੰ ਆਹ ਭੂਏ ਚੜ੍ਹਾਓ ਵੀ ਉਹ ਬਾਅਦ ਵਿੱਚ ਕੋਈ ਕੰਮ ਕਾਰ ਹੀ ਨਾ ਵੱਡਾ ਹੋ ਕੇ ਕਰੇ, ਆਪਣੀਆਂ ਕੋਈ ਜ਼ਿੰਮੇਵਾਰੀ ਨਾ ਨਿਭਾਏ। ਇਸ ਕਰਕੇ ਬੱਚਿਆਂ ਨੂੰ ਪਿਆਰ ਵੀ ਕਰੋ ਤੇ ਉਹਨਾਂ ਨੂੰ ਚੰਗੇ ਸੰਸਕਾਰ ਦਿਓ, ਕੰਮ ਕਾਰ ਕਰਨ, ਮਿਹਨਤ ਕਰਨ, ਹੱਥੀਂ ਕਮਾਉਣ, ਵਰਤਣ। ਇਹ ਨਹੀਂ ਆ ਵੀ ਬੈਠੇ ਬੈਠੇ ਬਸ ਖਾਣ ਡਾਉਣ, ਜੋ ਹੈ ਉਹ ਉਡਾਈ ਜਾਣ।